ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਵੀ ਕਹਿ ਰਹੇ ਸੀਗੇ, ਕਹਿੰਦੇ ਜੀ ਧੱਕੇ ਨਾਲ ਜ਼ਮੀਨ ਨਹੀਂ ਲਈ ਜਾਵੇਗੀ, ਜਿਹੜੇ ਕਿਸਾਨ ਚਾਹਵਾਨ ਹੋਣਗੇ ਉਹਨਾਂ ਦੀ ਜ਼ਮੀਨ ਹੀ ਲਈ ਜਾਏਗੀ, ਪਰ ਜ਼ਮੀਨ ਅਕਵਾਇਰ ਜ਼ਰੂਰ ਕਰਨੀ ਹੈ।
ਜੇ ਲੱਗਦਾ ਕਿ ਤੁਹਾਨੂੰ ਇਹ ਨੀਤੀ ਬੜੀ ਕਿਸਾਨਾਂ ਪ੍ਰਤੀ ਲਾਭਦਾਇਕ ਹੈ, ਤੇ ਭਾਈ ਸਾਹਿਬ ਅੱਜ ਤੱਕ ਤੁਸੀਂ ਕਿਸਾਨਾਂ ਨੂੰ ਮਨਾ ਕਿਉਂ ਨਾ ਸਕੇ? ਪੈਰ ਪੈਰ ਦੇ ਉੱਤੇ ਵਿਰੋਧ ਹੋ ਰਿਹਾ ਹੈ। ਲਹਿਰੇ ਗਾਗੇ ਦਾ ਤੁਹਾਡਾ ਬਲਾਕ ਪ੍ਰਧਾਨ ਹੈ ਗੁਰਸੇਵਕ ਸਿੰਘ ਗੁਰੀ, ਉਹਨੇ ਤੇ ਉਹਦੇ ਕੁਝ ਹੋਰ ਸਾਥੀਆਂ ਨੇ ਕੱਲਾ ਅਹੁਦਾ ਹੀ ਨਹੀਂ ਤਿਆਗਿਆ, ਤੁਹਾਡੀ ਮੁੱਢਲੀ ਮੈਂਬਰਸ਼ਿਪ ਵੀ ਉਹਨਾਂ ਨੇ ਤਿਆਗ ਦਿੱਤੀ ਹੈ। ਭਗਵੰਤ ਮਾਨ ਸਾਹਿਬ ਦੀਆਂ ਜਿਹੜੀਆਂ ਸ਼ਕਤੀਆਂ ਘੱਟ ਕੀਤੀਆਂ ਨੇ, ਉਹ ਕਹਿੰਦੇ ਭਾਈ ਸਾਹਿਬ ਤੁਸੀਂ ਤਾਂ ਉਹਦੇ ਲੜ ਲਓ ਪਹਿਲਾਂ, ਸਰਕਾਰ ਆਈ ਹੋਵੇ ਤੁਹਾਡੇ ਨਾਂ ਤੇ, ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਨੇ, ਤੁਹਾਡੇ ਪੱਲੇ ਕੀ ਹੈ?
ਢਿੱਲੋਂ ਸਾਹਿਬ, ਲੈਂਡ ਪੂਲਿੰਗ ਦਾ ਮਾਮਲਾ, ਪਾਲਿਸੀ ਦਾ ਮਾਮਲਾ ਕਾਫੀ ਚਰਚਾ ਦੇ ਵਿੱਚ ਹੈ। ਸਿਆਸੀ ਧਿਰਾਂ, ਵਿਰੋਧੀ ਧਿਰਾਂ, ਕਿਸਾਨ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ ਨੇ। ਹਾਲਾਂਕਿ ਪਿੱਛੇ ਜੇ ਕਹਿ ਦਿੱਤਾ ਗਿਆ ਕਿ ਸਿਰਫ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੀ ਡਿਵੈਲਪਮੈਂਟ ਕਰਨੀ ਹੈ, ਉੱਥੇ ਹੀ ਲੈਂਡ ਪੂਲਿੰਗ ਕੀਤੀ ਜਾਏਗੀ। ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਵੀ ਕਹਿ ਰਹੇ ਸੀਗੇ, ਕਹਿੰਦੇ ਜੀ ਧੱਕੇ ਨਾਲ ਜ਼ਮੀਨ ਨਹੀਂ ਲਈ ਜਾਵੇਗੀ, ਜਿਹੜੇ ਕਿਸਾਨ ਚਾਹਵਾਨ ਹੋਣਗੇ ਉਹਨਾਂ ਦੀ ਜ਼ਮੀਨ ਹੀ ਲਈ ਜਾਏਗੀ, ਪਰ ਜ਼ਮੀਨ ਅਕਵਾਇਰ ਜ਼ਰੂਰ ਕਰਨੀ ਹੈ। ਇਹ ਤੋਂ ਜਿਹੜਾ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਇਹਨੂੰ ਲੈ ਕੇ ਵਿਰੋਧ ਇਸ ਕਦਰ ਹੋ ਚੁੱਕਿਆ ਹੈ ਕਿ ਇੱਕ ਬਲਾਕ ਪ੍ਰਧਾਨ ਨੇ ਆਮ ਆਦਮੀ ਪਾਰਟੀ ਵਾਲੇ ਨੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਕਹਿੰਦੇ ਜੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਸਹੀ ਨਹੀਂ ਹੈਗੀ, ਕਿਸਾਨਾਂ ਦੇ ਖਿਲਾਫ ਆ, ਇਸ ਕਰਕੇ ਮੈਂ ਅਸਤੀਫਾ ਦਿੰਦਾ। ਤੇ ਦੂਜੇ ਪਾਸੇ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ।
ਤਰਵਿੰਦਰ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਆਪਾਂ ਕਹਿ ਸਕਦੇ ਹਾਂ ਜੇ ਲੱਗਦਾ ਕਿ ਤੁਹਾਨੂੰ ਇਹ ਨੀਤੀ ਬੜੀ ਕਿਸਾਨਾਂ ਪ੍ਰਤੀ ਲਾਭਦਾਇਕ ਹੈ, ਤੇ ਭਾਈ ਸਾਹਿਬ ਅੱਜ ਤੱਕ ਤੁਸੀਂ ਕਿਸਾਨਾਂ ਨੂੰ ਮਨਾ ਕਿਉਂ ਨਾ ਸਕੇ? ਪੈਰ ਪੈਰ ਦੇ ਉੱਤੇ ਵਿਰੋਧ ਹੋ ਰਿਹਾ ਹੈ। ਤੇ ਉਹ ਲਹਿਰੇ ਗਾਗੇ ਦਾ ਤੁਹਾਡਾ ਬਲਾਕ ਪ੍ਰਧਾਨ ਹੈ ਗੁਰਸੇਵਕ ਸਿੰਘ ਗੁਰੀ, ਉਹਨੇ ਤੇ ਉਹਦੇ ਕੁਝ ਹੋਰ ਸਾਥੀਆਂ ਨੇ ਕੱਲਾ ਅਹੁਦਾ ਹੀ ਨਹੀਂ ਤਿਆਗਿਆ, ਤੁਹਾਡੀ ਮੁੱਢਲੀ ਮੈਂਬਰਸ਼ਿਪ ਵੀ ਉਹਨਾਂ ਨੇ ਤਿਆਗ ਦਿੱਤੀ ਹੈ। ਲਗਾਤਾਰਤਾ ਦੇ ਵਿੱਚ ਦੋ ਚੀਜ਼ਾਂ ਦਾ ਇਜ਼ਾਫਾ ਹੋ ਰਿਹਾ। ਸਾਡੇ ਮੁੱਖ ਮੰਤਰੀ ਸਾਹਿਬ ਕੱਲ੍ਹ ਚਮਕੌਰ ਸਾਹਿਬ ਦੇ ਇਲਾਕੇ ਵਿੱਚ ਆਏ ਹੋਏ ਸਨ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੀ ਨੰਨ੍ਹੀ ਪਰੀ ਵੀ ਨਾਲ ਸੀ।
ਉਹਨਾਂ ਨੇ ਵਾਹਵਾ ਭਰੋਸਾ ਦੇਣ ਦਾ ਯਤਨ ਕੀਤਾ। ਹੁਣ ਲੋਕ ਭਗਵੰਤ ਮਾਨ ਸਾਹਿਬ ਦੀਆਂ ਜਿਹੜੀਆਂ ਸ਼ਕਤੀਆਂ ਘੱਟ ਕੀਤੀਆਂ ਨੇ, ਉਹ ਕਹਿੰਦੇ ਭਾਈ ਸਾਹਿਬ ਤੁਸੀਂ ਤਾਂ ਉਹਦੇ ਲੜ ਲਓ ਪਹਿਲਾਂ, ਸਰਕਾਰ ਆਈ ਹੋਵੇ ਤੁਹਾਡੇ ਨਾਂ ਤੇ, ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਨੇ, ਤੁਹਾਡੇ ਪੱਲੇ ਕੀ ਹੈ? ਰਹਿ ਕੀ ਗਿਆ ਇਹਨਾਂ ਕੋਲੇ? ਛੇ ਸੱਤ ਮਹੀਨੇ, ਅਗਲਾ ਵਰ੍ਹਾ ਚੋਣ ਦਾ ਵਰ੍ਹਾ ਆ ਜਾਣਾ, ਉਦੋਂ ਤਾਂ ਫਿਰ ਜਿਹੜੇ ਬੰਦਿਆਂ ਨੇ ਆਉਣਾ ਵੀ ਫਲਾਨੀ ਪਾਰਟੀ ਆ ਸਕਦੀ ਹੈ, ਅਫਸਰਾਂ ਦਾ ਲੋਕਾਂ ਦਾ ਧਿਆਨ ਉਧਰ ਨੂੰ ਹੋ ਜਾਂਦਾ ਹੈ। ਸੋ ਜਦੋਂ ਤੁਹਾਡੀ ਆਪਣੀ ਪਾਰਟੀ ਦੇ ਬੰਦੇ ਛੱਡਦੇ ਤੁਰੇ ਜਾ ਰਹੇ ਨੇ ਔਰ ਪਿੰਡਾਂ 'ਚ ਤੁਹਾਡੇ ਬੋਰਡ ਲੱਗ ਚੁੱਕੇ ਨੇ ਕਿ ਸਾਡੇ ਪਿੰਡ ਵਿੱਚ ਕਿਸੇ ਝਾੜੂ ਵਾਲੇ ਦਾ ਵੜਨਾ, ਉਹ ਆਪਣੀ ਸੁਰੱਖਿਆ ਆਪ ਸਮਝ ਕੇ ਆਵੇ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।